ਸਰ, ਕੀ ਪੂਰਾ ਮਾਮਲੇ ਤੇ ਜਿਹੜੀ ਰਿਕਵਰੀ ਹੋਈ ਹੈ?
ਇਹ ਜਿਹੜੀ ਰਿਕਵਰੀ ਹੋਈ ਹੈ, ਮੁਕੱਦਮਾ ਨੰਬਰ 268 ਮੁਕੱਦਮਾ ਨੰਬਰ ਦਰਜ ਕੀਤਾ ਗਿਆ। ਇਹ ਜਿਹੜਾ ਹੈਗਾ ਮਨੋਹਰ ਲਾਲ ਪੁੱਤਰ ਬ੍ਰਿਜ ਲਾਲ, ਵਾਸੀ ਵਾਰਡ ਨੰਬਰ 20 ਅਬੋਹਰ, ਇੱਥੋਂ ਦਾ ਰਹਿਣ ਵਾਲਾ। ਇਹ ਜਿਹੜਾ ਅਸੀਂ ਨਾਕਾ ਲਾਇਆ ਹੋਇਆ ਸੀਗਾ ਆਪਣੇ ਵਾਲੀ ਤੋਂ ਭਾਗੋ ਵਾਲੀ ਰੋਡ ਤੇ, ਤੇ ਬੰਦਾ ਮੋਟਰਸਾਈਕਲ ਤੇ ਆਇਆ ਤੇ ਵੇਖ ਕੇ ਪੁਲਿਸ ਨੂੰ ਘਬਰਾ ਕੇ ਤੇ ਪਿੱਛੇ ਭੱਜਣ ਲੱਗਾ ਤੇ ਇਹਨੂੰ ਜਿਹੜਾ ਕਾਬੂ ਕੀਤਾ। ਕਾਬੂ ਕਰਕੇ ਤੇ ਇਹਦੇ ਪਾਸੋਂ ਜਿਹੜੀ ਹੈ 68 ਗ੍ਰਾਮ, 68.02 ਜਿਹੜੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ।
ਤੇ ਸਰ, ਕਿੱਥੋਂ ਲੈ ਕੇ ਆਇਆ ਸੀ, ਕਿੱਥੇ ਦੇਣ ਜਾ ਰਿਹਾ ਸੀ, ਬੈਕਵਰਡ ਫਾਰਵਰਡ ਲਿੰਕ ਸੀ ਸਰ?
ਇਹਦੀ ਜਿਹੜੀ ਕਿੱਥੋਂ ਲੈ ਕੇ ਆਏ ਸੰਬੰਧੀ ਅਸੀਂ ਜਿਹੜਾ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ 2 ਦਿਨ ਦਾ। ਉਹਦੇ 'ਚ ਜੋ ਵੀ ਫਾਰਵਰਡ ਬੈਕਵਰਡ ਲਿੰਕ ਸੰਬੰਧੀ ਆਊਗਾ, ਉਹਦੇ ਮੁਤਾਬਕ ਜਿਹੜਾ ਉਹ ਬੰਦੇ ਨੂੰ ਨੋਮੀਨੇਟ ਕਰਕੇ ਅਗਲੀ ਕਾਰਵਾਈ।
ਸਰ, ਪਿਛਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਤੁਸੀਂ ਕਾਫੀ ਰਿਕਵਰੀਆਂ ਕਰ ਰਹੇ ਹੋ।
ਜੀ।
ਰਿਕਵਰੀਆਂ ਦੇ ਪਿੱਛੇ ਆਖਿਰਕਾਰ ਇਹ ਜਿਹੜੇ ਲਿੰਕ ਨੇ ਜਿਹੜੇ ਖੰਗਾਲਦੇ ਹੋ, ਤਾਂ ਆਖਿਰਕਾਰ ਜਿਹੜੇ ਉਹਨਾਂ ਦੇ ਅਸਲ ਮਾਲਕ ਨੇ ਜਾਂ ਫਿਰ ਅਸਲ ਤਸਕਰ ਨੇ, ਉਹਨਾਂ ਨੂੰ ਵੀ ਵਿੱਚ ਨਾਮਜ਼ਦ ਕਰ ਰਹੇ ਹੋ?
ਹਾਂਜੀ ਹਾਂ, ਬਿਲਕੁਲ। ਜੋ ਵੀ ਇਹਦੇ ਔਨ ਰਿਕਾਰਡ ਜਿਹੜੀ ਹੈ ਫਾਰਵਰਡ ਬੈਕਵਰਡ ਲਿੰਕ ਆਉਂਦੇ ਆ, ਉਹਨਾਂ ਬੰਦਿਆਂ ਨੂੰ ਨੋਮੀਨੇਟ ਕੀਤਾ ਜਾਂਦਾ ਬਕਾਇਦਾ ਮੁਕੱਦਮੇ ਦੇ ਵਿੱਚ ਔਰ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਕੀਤੀ ਜਾਂਦੀ।
ਸਰ, ਇਹ ਇੰਨਾ ਕੁਛ ਪਤਾ ਲੱਗਾ ਵੀ ਦੇਣ ਕਿੱਥੇ ਜਾ ਰਿਹਾ ਸੀ ਜਾਂ ਅਬੋਹਰ ਲੈ ਕੇ ਜਾ ਰਿਹਾ ਸੀ ਜਾਂ ਕਿਸੇ ਇਲਾਕੇ 'ਚ ਦੇਣ ਜਾ ਰਿਹਾ ਸੀ?
ਇਹ ਐਕਚੁਅਲ 'ਚ ਰਹਿਣ ਵਾਲਾ ਅਬੋਹਰ ਦਾ ਹੈ, ਇਹ ਇੱਧਰ ਦੀ ਤਰਫੋਂ ਹੀ ਆ ਰਿਹਾ ਸੀਗਾ। ਇਹਦੇ ਬਾਰੇ ਜਿਹੜਾ ਨੋਮੀਨੇਟ ਅਸੀਂ ਬੰਦਾ ਕਰਾਂਗੇ, ਜੋ ਵੀ ਸਾਡੇ ਔਨ ਰਿਕਾਰਡ ਆਇਆ ਜੀ।